ਕੀ ਕਰੇਂਗੀ ਤੂੰ?
ਫਰੀਦਕੋਟ ਜਾਊਂਗੀ ਹੁਣ ਅੱਜ ਹੀ ਨਾ ਵਗ ਜਾ, ਦਸ ਕੁ ਦਿਨ ਲਾ ਆਵਾਂ।
ਛੱਡ ਛੱਡ ਕੇ ਜਾ ਰਹੀ, ਛੱਡ ਕੇ।
ਵਗ ਜਾਂਦੀ ਆ, ਦੋ ਤਿੰਨ ਮਹੀਨੇ ਲਾ ਆਉਂਗੀ, ਨਾਲੇ ਵਧੀਆ ਉਹਨਾਂ ਦਾ ਕੰਮ ਕੁੰਮ ਹੋ ਜਾਊਗਾ, ਫਿਰ ਆ ਜਾਊਂਗੀ ਵਿਆਹ ਤੋਂ ਪਿੱਛੋਂ ਫਰਵਰੀ ਚ।
ਇੰਨੀ ਚੰਗੀ ਗੱਲ ਨਹੀਂ ਕਰੀਦੀ ਹੁੰਦੀ।
ਨਾਲੇ ਕੰਮ ਕੁੰਮ ਕਰਾ ਆਉਂਗੀ।
ਸੁੱਖ ਨਾਲ ਇੰਨੀ ਚੰਗੀ ਗੱਲ ਨਹੀਂ ਕਰੀਦੀ ਹੁੰਦੀ। ਹਾਂ, ਵਿਆਹ ਉਹਨਾਂ ਦੇ ਗਾਂਹ।
ਹੋਰ ਦਸ ਦਿਨ ਲਾ ਕੇ ਆਉਂਗੀ, ਹੁਣ ਛੁੱਟੀਆਂ 'ਚ ਜਾਊਂਗੀ।
ਖੁਸ਼ੀ ਵਾਲੀ ਗੱਲ, ਬੰਦੇ ਨੂੰ ਅਟੈਕ ਆ ਸਕਦਾ ਹੈ।
ਆ ਪੇਪਰ ਹੋ ਗਏ ਨਾ ਮੈਂ ਕਿਤੇ ਉਦੋਂ ਪਿੱਛੋਂ ਦਸੰਬਰ ਦੀਆਂ ਛੁੱਟੀਆਂ, ਉਦੋਂ ਦਸ ਦਿਨ ਲਾ ਕੇ ਆਉਂਗੀ।
ਹਾਂ, ਪੱਕਾ? ਚੱਲ ਜਾ ਤਾਂ ਸਹੀ।
ਹੋਰ ਤੁਸੀਂ ਕਹਿੰਦੇ ਮੈਂ ਘੁੰਮਣ ਜਾਣਾ, ਜਿੰਮੀ ਨੂੰ ਨਾਲ ਲੈ ਜਿਓ, ਅਸੀਂ ਦਸ ਦਿਨ ਉੱਥੇ ਲਾਇਆ ਆਵਾਂਗੇ।
ਤੇ ਰੋਟੀਆਂ ਪਾਪਾ ਬਣਾਇਆ ਕਰੂਗਾ ਹੈ ਬੀਬੀ?
ਰੋਟੀਆਂ ਪਾਪਾ ਵੀ ਬਣਾ
ਰੋਟੀਆਂ ਪਾਪਾ ਬਣਾਇਆ ਕਰੂ ਕਿ ਢਾਬੇ ਤੇ ਲਾਇਆ ਕਰਾਂਗੇ?
ਕੁੜੀ ਦਾ ਦੇਖ ਲਿਆ, ਆਪਦੀ ਦਾ ਰੋਟੀ ਦਾ ਕੀ, ਅਸੀਂ ਤਾਂ ਹੋਟਲ ਤੋਂ ਮੰਗਾ ਲਾਂਗੇ ਜੋ ਸਾਡੀ ਰੋਟੀ ਦਾ ਤਾਂ ਫਿਕਰ ਨਾ ਕਰ।
ਢਾਬੇ ਤੇ ਠੀਕ ਆ।
ਹਾਂ,
ਵੀ ਇਹ ਆਖੂਗੀ ਵੀ ਰੋਟੀ ਪਿੱਛੇ ਮੈਨੂੰ ਸਜ਼ਾਉਣਗੇ, ਭਾਵੇਂ ਮਹੀਨਾ ਲਾਇਆ ਆਪਣੇ ਮੰਡੀਆਂ ਦਾ।
ਢਾਬੇ ਤੇ ਹਨਾ ਬੀਬੀ?
ਆਪਾਂ ਹੋਟਲ ਤੋਂ ਮੰਗਾ ਲਾਂਗੇ, ਡੱਬਾ ਲਾ ਲਾਂਗੇ।
ਪਨੀਰ ਪਨੀਰ ਪਨੂਰ ਹੈ ਪੂਰਾ ਖਾਇਆ ਕਰਾਂਗੇ ਹਨਾ।
ਮੂਹਰੇ ਹਰਚੰਦ ਮਾਸਟਰ ਰਾਤ ਮੰਗਾ ਕੇ ਦਊਗਾ, ਉਹਦੀ ਧੀ ਖਾਣੀ ਹੈ ਤੇ ਕਿਆ
ਆਪਦੀ ਕੁੜੀ ਦਾ ਦੇਖ ਨਾ ਹਰਚੰਦ ਮਾਸਟਰ ਰੋਟੀ ਵੀ ਸਹੀ ਕਰ
ਹਾਂ, ਇਹ ਬੀਬੀ ਵੇਖ ਹਨਾ, ਹਨਾ ਇਹ
ਨਾ ਵੀ ਆਪਾਂ ਨੂੰ ਵੇਖਣ ਦਾ ਕੀ ਹੈ ਵੀ ਲਾਇਆ ਵੇ।
ਹਾਂ, ਇਹ ਕਹਿੰਦੀ ਹੈ ਤੁਹਾਡੇ ਮਾਂ ਪੁੱਤਾਂ ਦੀ ਬਣਦੀ ਹੈਗੀ।
ਹੋਰ ਮਾਂ ਪੁੱਤਾਂ ਦਾ ਇੱਕ ਆਵੇ।
ਹਾਂ,
ਆਪਾਂ ਨੂੰ ਰੋਟੀ ਦਾ ਤਾਂ ਕੋਈ ਨਹੀਂ, ਆਪਾਂ ਟਿਫਨ ਲਵਾ ਲਾਂਗੇ।
ਲਵਾਂਗੇ ਆਪਾਂ ਹੋਟਲ ਤੋਂ ਮੰਗਾਇਆ ਕਰਾਂਗੇ ਸ਼ਾਹੀ ਪਨੀਰ, ਕਦੇ ਕੁਛ ਕਦੇ ਕੁਛ।
ਆਪਦੀ ਕੁੜੀ ਦਾ ਦੇਖ ਲਈ ਵੀ ਉਹਦਾ ਉਹਦੇ ਪੇਪਰ ਖਰਾਬ ਨਾ ਕਰੇ।
ਹਾਂ,
ਉਦੋਂ ਤੱਕ ਪੁੱਛੂੰਗੀ ਮੈਂ। ਤੇ ਜਾਂ ਜਿਹੜੇ ਵੱਡੇ ਵੱਡੇ ਘਰ ਆ ਨਾ, ਅਮੀਰ ਲੋਕ, ਉਹ ਨਹੀਂ ਢਾਬਿਆਂ ਦੀਆਂ ਤਾਂ ਮੈਂ ਤਾਂ ਖਾ ਸਕਦੇ।
ਖਾ ਲਿਆ ਕਰਾਂਗੇ।
ਖਾ ਲਿਆ ਕਰੋ ਫਿਰ, ਹੁਣ ਵੀ ਮੰਗਾ ਕੇ ਖਾ ਲਿਆ ਕਰੋ, ਹੁਣ ਮੈਂ ਖਾ ਲਿਆ।
ਹਾਂ, ਮੈਂ ਖਾ ਕੇ ਆਊਂ ਅੰਬਰਸਰੀਆਂ ਦੇ ਬੱਕਰਾ।
ਬਸ ਖਾ ਲਿਆ,
ਹੂੰ, ਸੱਚੀ?
ਖਾ ਲਓ ਮੈਂ ਕਿਹਾ।
ਤੂੰ ਮੱਛੀ ਸੜੀ ਕਾਹਤੋਂ ਬੈਠੀ ਆ?
ਮੈਨੂੰ ਕੀ ਲੋੜ ਪਈ ਹੈ ਮੱਛੀ ਸੰਗੀ।
ਬੈਠੀ ਤਾਂ ਹੈਗੀ ਆ।
ਆਖਿਆ ਸੀ ਛੁੱਟੀਆਂ ਚਾਰ ਦਿਨ ਲਾ ਕੇ ਆਉਂਗੀ। ਮੇਰਾ ਵੀ ਜੀ ਕਰਦਾ ਜਾਣ ਨੂੰ ਨਾ, ਮੈਂ ਗਰਮੀਆਂ ਦੀਆਂ ਛੁੱਟੀਆਂ ਜਾ ਸਕਦੀ ਨਾ ਮੈਂ ਸਿਆਲਾਂ ਦੀਆਂ ਛੁੱਟੀਆਂ 'ਚ ਜਾ ਸਕਦੀ।
ਤੂੰ ਲਾ ਆਈ। ਰੋਣੀ ਕਾਹਤੋਂ ਆ?
ਤੂੰ ਡਰਾਵੇ ਦਿੰਦੇ ਢਾਬੇ ਦੀਆਂ ਖਾ ਲਓ, ਫਿਰ ਖਾ ਲਓ ਫਿਰ ਢਾਬੇ ਦੀਆਂ। ਮੈਂ ਪਾਗਲ ਆ ਜਿਹੜੀ ਇੱਥੇ ਬੈਠੀ ਹਾਂ।
ਆ ਮੈਂ ਜਮਾਂ ਵਿੱਚ ਪਾਊਂਗਾ ਪੂਰੀ।
ਤੇ ਪਾ ਦੀ।
ਮਨੂੰ ਵੀ ਐਕਟਿੰਗ ਕਰਨੀ ਆ ਗਈ ਓਏ। ਆਪਾਂ ਲਾਉਂਦੇ ਹਾਂ ਬੀਬੀ ਨੂੰ ਉਂਗਲ ਤੇ ਪੰਮਾ ਤੇ ਬੀਬੀ ਨੂੰ ਲੜਾਉਂਦੇ ਆ।
ਹੈ ਵੀ ਤੂੰ ਮੇਰੀ ਬਹੂ ਰਸਾਤੀ, ਤੂੰ
ਕੀ?
ਮੇਰੀ ਬਹੂ ਰਸਾਤੀ।
ਕਿਵੇਂ?
ਉਹ ਕਹਿੰਦੀ ਢਾਬੇ ਤੇ ਖਾਣੀਆਂ ਸੌਖੀਆਂ ਨਹੀਂ ਆ ਕਿ ਬੀਬੀ ਪਤਾ ਨਹੀਂ ਮੈਨੂੰ ਪਤਾ ਕਿਹੜੇ ਹਿਸਾਬ ਨਾਲ ਬੋਲਦੀ ਹੈ।
ਕੀ ਬੋਲਦੀ ਆ?
ਚੱਬ ਕੇ ਗੱਲ ਕੀਤੀ ਹੈ ਬੀਬੀ ਨੇ।
ਚੱਪ ਮੈਂ ਕੋਣ ਕੀਤੀ?
ਹੂੰ।
ਮੈਂ ਤਾਂ ਵੀ ਰੋਟੀ ਪਿੱਛੇ ਤਾਂ ਸੋਵੇ ਨਾਲ ਬਾਅਦ ਹੀ ਮੈਂ ਕੰਮ ਕਰਦੀ ਆ।
ਹੂੰ। ਤੇ ਹੋਰ?
ਵੀ ਰੋਟੀ ਤਾਂ ਮਿਲ ਹੀ ਜਾਊਗੀ, ਵੀ ਆ ਟਿਫਨ ਤੇ ਲਾ ਲਾਂਗੇ।
ਮੈਂ ਦੱਸਦਾ ਬੀਬੀ ਨੂੰ।
ਵੀ ਆਹ ਦਸ ਦਿਨ ਜਾਂਦੀ ਆ ਮੈਂ, ਪੰਦਰਾਂ ਦਿਨ ਜਾਂਦੀ ਆ, ਮੈਂ ਮਹੀਨਾ ਜਾਂਦੀ ਆ।
ਹੂੰ।
ਪੰਜ ਮਹੀਨਾ ਲਾਇਆ ਵੀ।
ਮੈਂ ਦੱਸਦਾ ਪੰਮਾ ਨੂੰ, ਬੀਬੀ ਕਹਿੰਦੀ ਵੀ ਸਾਨੂੰ ਕੋਈ ਲੋੜ ਨਹੀਂ ਗੀ।
ਮੈਂ ਤਾਂ ਕੋਈ ਨਹੀਂ ਆਉਂਦੀ।
ਲਿਆਨੀ ਹੁਣ।
ਕਿਦੋਂ ਆਖਿਆ ਮੈਂ ਲੋੜ ਨਹੀਂ?
ਹੂੰ, ਵੀ ਭਲਾ ਮਹੀਨਾ ਜਾ ਆਵੇ, ਸਾਡਾ ਤਾਂ ਸਰਦਾ ਹੈ। ਹੈ ਪੰਮਾ, ਬੀਬੀ ਕਹਿੰਦੀ ਵੀ ਸਾਡਾ ਤਾਂ ਸਰਦਾ ਹੈ, ਭਲਾ ਮਹੀਨਾ ਲਾਇਆ ਆਵੇ, ਅਸੀਂ ਤਾਂ ਟਿਫਨ ਲਾ ਲਾਂਗੇ। ਹੂੰ। ਤੇ ਕਹਿੰਦੀ ਮੈਂ ਤਾਂ ਉਹ ਕਿਹਾ ਵੀ ਚੱਲ ਜਾ ਕੇ ਉਹਨਾਂ ਜਾ ਆਉਂਦੇ। ਬੀਬੀ ਤਾਂ ਕਹਿੰਦੀ ਜਾ ਵੜੇ ਪੰਮਾ। ਆਇਆ ਮੂੰਹ ਤੇ ਕਰਾਵਾਂ ਗੱਲ ਤੇਰੇ, ਉਰੇ ਆ।
ਵਗ ਜਾ ਅੰਦਰ, ਜਾ ਤੂੰ ਕੁੜੀ ਨੂੰ ਲੈ ਆ।
ਸੱਚ ਮਜ਼ਾਕ ਨਹੀਂ ਕਰਦਾ।
ਬੰਦ ਕਰ ਦੇ ਵੀਡੀਓ।
ਦੇਖ, ਬੀਬੀ ਕਹਿੰਦੀ ਸਾਡਾ ਸਰਦਾ, ਜਾਂਦੀ ਹੈ ਜਾਣ ਦੇ, ਕਹਿੰਦਾ ਭਲਾ ਰੁੱਸ ਕੇ ਜਾ ਵੜੇ।
ਵਗ ਜੂੰਗੀ।
ਹੂੰ।
ਵਗ ਜੂੰਗੀ।
ਮੈਂ ਕਹਿਣਾ ਬੀਬੀ ਨੂੰ ਰੁੱਸ ਕੇ ਵਗ ਜੂੰਗੀ। ਬੀਬੀ ਇਹ ਕਹਿੰਦੀ ਇਹ ਤਾਂ ਮੈਂ ਤਾਂ ਜਾ ਵੜੂੰਗੀ, ਕਹਿੰਦੀ ਆਪੇ ਆਪਦਾ ਧੰਦਾ ਕਰਿਓ। ਹੈਂ, ਥੋੜੀ ਗੋਲੀ ਧੰਦਾ ਹੁੰਦਾ, ਮੈਂ ਤਾਂ ਜਾ ਵੜੂੰਗੀ ਆਪਦਾ। ਕਹਿੰਦੀ ਆਪੇ ਆਪਦਾ ਕੰਮ ਕਰੋ, ਭਲਾ ਕੋਈ ਕੰਮ ਵਾਲੀ ਲਾਓ। ਹੂੰ, ਦੱਸ ਤੇਰਾ ਕੀ ਵਿਚਾਰ ਹੈ?
ਮੇਰੇ ਵਿਚਾਰਾ ਸਿੰਮੂ ਰੋਟੀਆਂ ਪਕਾ ਲਿਆ ਕਰੂਗੀ,
ਹੂੰ।
ਕੰਮ ਕਰ ਲਿਆ ਕਰੂਗੀ।
ਉਹ ਕਹਿੰਦੀ ਮੈਂ ਤਾਂ ਸਿੰਮੂ ਨੂੰ ਵੀ ਨਾਲ ਲੈ ਕੇ ਜਾਊਂਗੀ।
ਨਹੀਂ ਨਹੀਂ, ਬਾਜੀ ਤੁਹਾਡੀ ਪੜ੍ਹਾਈ ਕਾਹਦੇ ਵਾਸਤੇ?
ਅੱਛਾ ਚੱਲ ਮੈਂ ਕਹਿਣਾ ਬੀਬੀ ਕਹਿੰਦੀ ਤਾਂ ਜਾਵੇ, ਦਾਦੇ ਮੰਗਾਵੇ, ਵੀ ਅਸੀਂ ਤਾਂ ਸਾਰ ਲਾਂਗੇ।
ਤੇਰੀ ਫੀਸ ਲਊਂਗਾ ਉਹਦਾ ਨਵੰਬਰ ਦੇ ਮਹੀਨੇ ਚ ਦਵਾਂਗੇ ਜਾਂ ਦਸੰਬਰ ਦੇ ਥੋੜ੍ਹਾ ਲੈਂਦੇ ਨੇ ਆ।
ਉਹ ਕਹਿੰਦੀ, ਬੀਬੀ ਕਹਿੰਦੀ ਵੀ ਸਾਡੇ ਕੋਲ ਦਾਦੇ ਮੰਗਾਵੇ, ਜਾਂਦੀ ਹੈ ਜਾਵੇ, ਸਾਨੂੰ ਕੋਈ ਚੱਕਰ ਨਹੀਂਗਾ। ਹੁਣ ਤੂੰ ਹੋਰ ਕੋਈ ਸੁਨੇਹਾ ਲਾਉਣਾ?
ਕਿਵੇਂ?
ਸੁਨੇਹਾ ਲਾਉਣਾ ਹੀ ਤੁਸੀਂ ਕੋਈ?
ਮੈਂ ਤਾਂ ਆ ਬਾਲ
ਸੁਨੇਹਾ ਲਾਉਣਾ, ਲੜ ਕੇ ਹਟੀਆਂ ਬੀਬੀ ਤੇ। ਤੇਰੀ ਮਾਂ ਕਹਿੰਦੀ ਮੈਂ ਜਾ ਵੜੂੰਗੀ, ਮੈਂ ਨਹੀਂ ਰਹਿੰਦੀ ਇੱਥੇ। ਉਹ ਉਹ ਕਹਿੰਦੀ ਜਾ ਵੜਾ।
ਜਿੰਮੀ, ਮੈਂ ਤਾਂ ਸਾਰੇ ਵਾਲ, ਸਾਰੀ ਪੈਂਟ ਗਾਲ ਲਈ।
ਗੱਲ ਭੈਣ ਦੇ ਇੰਨੇ ਪੰਪ ਦੇ ਰਿਹਾ, ਗੱਲ ਬਣ ਨਹੀਂ ਰਹੀ।
ਚਲ।
ਮੂੰਹ ਤੇ ਕਰਾਉਣਾ ਤੇਰੇ ਮੈਂ ਬੀਬੀ ਨੂੰ।
ਇਹ ਕਹਿੰਦੀ ਮੇਰੀਆਂ ਕਾਹਦੀਆਂ ਅੱਖਾਂ ਖੁੱਲਣਗੀਆਂ ਬੀਬੀ?
ਹੋਰ ਪਤਾ ਲੱਗ ਜਾਂਦਾ ਘਰ ਬਿਨਾਂ ਸਰਦਾ ਨੀ ਗਾ।
ਹੂੰ, ਅੱਛਾ, ਤੇ ਪੇਕੀ ਤਾਂ ਅਗਲੀ ਨੇ ਜਾਣਾ ਹੀ ਹੈ। ਤੂੰ ਨਹੀਂ ਜਾਂਦੀ ਸੀ ਢਾਬਾ? ਤੂੰ ਤੀਜੇ ਦਿਨ ਝੋਲਾ ਚੱਕ ਕੇ ਜਾ ਵੜਦੀ ਸੀ।
ਹਾਂ।
ਤੂੰ ਤਾਂ ਤੀਜਾ ਆਪ ਤੀਜੇ ਦਿਨ ਝੋਲਾ ਚੱਕ ਕੇ ਜਾ ਵੜਦੀ ਸੀ। ਜਾਵੇ ਹੈ।
ਜਿੰਨੇ ਚਿਰ ਮਾਂ ਸੀ ਉਹਨਾਂ ਚਿਰ ਹੀ ਜਾਂਦੀ ਸਾਂ।
ਲੈ,
ਮੈਂ ਤਾਂ ਗੰਢਿਆਂ ਦੀ ਸਬਜ਼ੀ ਬਣਾ ਲਈ ਗੇ।
ਗਾਂ ਗੰਢੇ ਦੀ ਬਣਾ ਲਈ।
ਜਵਾਕਾਂ ਤੇ ਗੁੱਸਾ ਨਾ ਕੱਢ ਬੀਬੀ ਦਾ।
ਜਵਾਕਾਂ ਦੇ ਕੋਲ ਚਿਮੋ ਹੁਣ।
ਕੁੜੀ ਇਹਦੇ ਪੰਪ ਵੀ ਬੜੇ ਮਾਰੇ ਤੇ ਲੜਾਈ ਜੀ ਹੋਈ ਨਹੀਂ। ਇਹ ਮੈਕੋ ਦੇ ਪੰਪ ਫੇਲ ਹੋ ਗਏ ਹੈ ਪੰਮਾ ਜੀ।
ਨਾ।
ਥੋੜੇ ਥੋੜੇ ਤਾਂ ਚੱਲ ਪਿਆ ਸੀ ਕੰਮ ਕਿਰਾਂ ਹੈ ਵੀ, ਥੋੜਾ ਜਿਹਾ ਕੰਮ ਤਾਂ ਚੱਲ ਪਿਆ ਸੀ, ਪਰ ਪੰਪ ਕੰਮ ਆਏ ਨਹੀਂ ਹੈ ਨਾ। ਪਰ ਬੀਬੀ ਤੂੰ ਜਾਣ ਕੇ ਜਦ ਖਦੀਆਂ ਕਰ ਦਿੰਨੀ ਐ।
ਤੇ ਕਰਨੀਆਂ ਚਾਹੀਦੀਆਂ ਨੇ।
ਹੈਂ? ਤੂੰ ਜਾਣ ਨਹੀਂ ਦਿੰਦੀ ਉਹਨੂੰ, ਉਹ ਕਹਿੰਦੀ ਮੈਨੂੰ ਜਾਣ ਨਹੀਂ ਦਿੰਦੀ।
ਕਰਨੀਆਂ ਚਾਹੀਦੀਆਂ। ਕਿਹਨੂੰ ਜਾਣ?
ਹਾਂ, ਉਹਦੀ ਤੁਸੀਂ ਕਹਿਣਾ ਹੈਂ।
ਮਹੀਨਾ ਜਾਵੇ। ਮੈਂ ਤਾਂ ਆਖਿਆ ਵਿਆਹ ਦਾ ਕੰਮ ਹੈ, ਮਹੀਨਾ ਜਾਵੇ।
ਤੂੰ ਪਹਿਲਾਂ ਦੂਜੂ ਗੱਲ ਕੀਤੀ ਸੀ ਨਾ, ਪਹਿਲਾਂ ਤੂੰ ਐ ਨਹੀਂ ਕਹੀ, ਪਹਿਲਾਂ ਤੂੰ ਚੱਬ ਕੇ ਗਈ ਸੀ ਬਈ ਇਹ ਹਾਂ ਵੀ ਰੋਟੀ ਰਾਟੀ ਤਾਂ ਅਸੀਂ ਆਪੇ ਲਵਾ ਲਾਂਗੇ ਆਪਦੀ।
ਪਹਿਲਾਂ ਮੈਂ ਕਿਹਾ ਵੀ ਦਸ ਦਿਨ ਜਾਵੇ, ਰੋਟੀ ਦਾ ਆਪੇ ਕਰਵਾ ਲਾਂਗੇ, ਰੋਟੀ ਦਾ ਨਾ ਫਿਕਰ ਕਰ।
ਹਾਂ ਹਾਂ, ਆ ਵੇਖ, ਉਹ ਬੀਬੀ ਕਹਿੰਦੀ ਮੈਂ ਤਾਂ ਐਂ ਕਿਹਾ ਸੀ ਮਹੀਨਾ ਲਾ ਕੇ ਉਹਨਾਂ ਵੀ ਚੱਲ ਵਿਆਹ ਦਾ ਕੰਮ ਆ ਵੀ ਕਰ ਲਈ। ਕਹਿੰਦੀ ਐਂ ਥੋੜਾ ਮੈਂ ਕਿਹਾ ਸੀਗਾ, ਪੰਮਾ ਗੱਲਾਂ ਕਰਦੀ ਆ ਵੀ ਸਾਨੂੰ ਰੋਟੀ।
ਕੋਈ ਮਹੀਨਾ ਲਾਇਆ ਵੇ ਭਾਵੇਂ ਦਸ ਦਿਨ, ਰੋਟੀ ਦਾ ਨਾ ਫਿਕਰ ਕਰੇ।
ਹਾਂ, ਇਹ ਕਹਿੰਦੀ ਤੁਸੀਂ ਜਾਣ ਕੇ ਕਰਦੇ ਆ ਵੀ ਅਗੇ।
ਜਾਣ ਕੇ ਕਿਉਂ ਕਰਦੇ ਆ? ਮੈਂ ਅੱਖਾਂ ਖੁੱਲ੍ਹੀਆਂ ਹੋਣਗੀਆਂ ਸਾਰਿਆਂ ਦੀਆਂ।
ਹਾਂਜੀ, ਥੋੜ੍ਹੇ ਥੋੜ੍ਹੇ ਸਫਲ ਤਾਂ ਆਪਾਂ ਹੋ ਗਏ ਸੀਗੇ। ਲੜਾ ਤਾਂ ਦਿੱਤੀਆਂ ਸੀਗੀਆਂ ਸੱਸ ਨੂੰ, ਪਰ ਲੜੀਆਂ ਨਹੀਂ ਇਹ, ਪਤਾ ਨਹੀਂ ਕੀ ਚੱਕਰ ਹੈ ਨਾ, ਮੋਹ ਜ਼ਿਆਦਾ ਆ ਥੋੜ੍ਹਾ ਜਿਹਾ। ਤੇ ਗਾਂਹ ਵੀ ਕੋਸ਼ਿਸ਼ ਕਰਿਆ ਕਰਾਂਗੇ। ਨਜ਼ਾਰਾ ਬਹੁਤ ਹੁੰਦਾ ਇਹਨਾਂ ਦੀਆਂ ਗੱਲਾਂ ਸੁਣਦਾ ਜਾਂ ਲੜਦੀਆਂ, ਪਰ ਲੜਦੀਆਂ ਹੀ ਨਹੀਂ ਇਹ। ਵੇਖਾਂਗੇ ਗਾਂਹ ਵਾਸਤੇ।